So hey guys, welcome back to channel Aman Cheema vlogs ਸੇ ਤੁਹਾਡਾ ਸਵਾਗਤ, ਤੁਹਾਡੇ ਪਿਆਰ, ਤੁਹਾਡੇ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹਾਂ ਦੋਸਤੋ।
ਸਵਾਗਤ ਹੈ ਗਾਇਸ।
ਆ ਦੇਖ ਲਓ, ਭਾਲੂ ਆ, ਸਾਰਾ ਕੁਝ ਕਾਲੇ ਹੋ, ਇਹ ਬੰਦਾ ਹੀ ਨਹੀਂ ਰਹਾ ਹੈ।
ਚੱਲ ਚੱਲ।
ਦੋਸਤੋ, ਦੇਖ ਲਓ, ਮੰਮਾ ਇਦਾਂ ਲੱਗ ਰਹੇ ਨੇ, ਰੀਤ ਤਾਂ ਜਮਨ ਵਧੀਆ ਲੱਗ ਰਹੀ ਹੈ। ਸਿਰ ਸਿਰ ਆਪਾਂ ਨਹੀਂ ਬੋਲਣਾ ਗਾ, ਵੈਸੇ ਲੱਗਦੀ ਹੋਈ ਆ। ਤਾਂ ਦੇਖੋ ਦੋਸਤੋ, ਮੈਂ ਇਦਾਂ ਲੱਗ ਰਿਹਾ ਵਾਈਨ ਪੱਗ ਚ।
ਸਤਿ ਸ੍ਰੀ ਅਕਾਲ ਗਾਇਸ।
ਤੇ ਚਲੋ ਦੋਸਤੋ, ਹੁਣ ਆਪਾਂ ਚੱਲਦੇ ਆ ਪੀਰ ਬਾਬਾ ਜੀ ਦੇ। ਚਲੋ ਤੁਹਾਨੂੰ ਕਾਰ 'ਚ ਜਾ ਕੇ ਮਿਲਦੇ ਆ।
ਕੀ?
ਤਾਂ ਦੋਸਤੋ, ਆਪਾਂ ਘਰੋਂ ਦੀ ਤੁਰ ਪਏ ਆ ਗਾਇਸ। ਤੇ ਬੰਨੀ ਆ ਵਾਈਨ ਪੱਗ ਤੇ ਸ਼ਰਟ ਪਾਈ ਵਿੱਚ ਵਾਈਨ ਕਲਰ ਦੇ ਟੱਪ ਨੇ ਤੇ ਬਲੂ ਪੈਂਟ ਤੇ ਬਲੈਕ ਸ਼ੂਜ਼। ਲੋ ਦੋਸਤੋ, black shoes is my favourite.
ਹਾਂ, ਨਾਲੇ ਕੰਮ ਕਰਨਾ ਨਾ ਹਟੀ।
ਆ ਰੰਗ ਵੀ ਤਾਂ ਕਾਲਾ ਹੀ ਆ।
ਚੱਲਦੇ ਆ।
ਮੇਰੇ ਗਈ ਅੱਖ ਚੋਂ ਪਾਣੀ ਆਈ ਜਾਂਦਾ, ਪਤਾ ਨਹੀਂ। ਇਹਨੇ ਗਈ ਮੈਨੂੰ ਮਾਰਿਆ ਵਾ ਤੁਰ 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 ਤੁਰ
ਮੈਂ ਕਿੱਥੇ? ਮੈਂ ਚਲਾਉਣਾ, ਮੈਂ ਚਲਾਉਣਾ।
ਚੱਲ ਚੱਲ, ਲੱਫੜ ਖਾਏਗਾ, ਪਰੇ ਹੋ ਜਾ। ਹਏ ਰੋਡ ਤਾਂ ਐ ਮਲਾਈ ਵਰਗੇ ਹੋਏ ਪਏ ਆ, ਜਿਵੇਂ ਚੰਡੀਗੜ੍ਹ ਚੱਲੇ ਹੁੰਦੇ ਆ।
ਤੇ ਚੰਡੀਗੜ੍ਹ ਚ ਆਣੇ ਆਪਾਂ ਸਮਝ ਗਏ ਆਪਾਂ ਨੂੰ ਤਾਂ।
ਹਾਂ, ਚੰਡੀਗੜ੍ਹ ਰੋਡ ਤੇ ਆਉਣਾ ਆਪਾਂ ਤਾਂ ਹੀ ਵਧੀਆ ਬਣ। ਮੈਂ ਸਟੀਅਰਿੰਗ ਛੱਡ ਦੇ, ਲੱਫੜ ਖਾਏਗਾ।
ਤਾਂ ਦੋਸਤੋ, ਆਪਾਂ ਪਹਿਲਾਂ ਜਾਣਾ ਕਿਤੇ ਹੋਰ।
ਦੇਖ ਰੋਡ ਦੇਖੋ ਬਾਈ, ਤੁਸੀਂ ਰੋਡ ਦੇਖੋ ਕਿੰਨਾ ਘੈਂਟ ਆ ਨਾ। ਮੈਂ ਪਹਿਲਾਂ ਮਲਾਈ ਵਰਗੇ ਰੋਡ ਹੁਣ।
ਤਾਂ ਦੋਸਤੋ, ਆਪਾਂ ਹੁਣ ਜਾਣਾ ਵਾ ਕਿਤੇ ਹੋਰ, ਤਾਂ ਤੁਹਾਨੂੰ ਦੱਸ ਦੋ ਕਿੱਥੇ ਜਾਣਾ, ਪਹੁੰਚ ਕੇ ਦੱਸਾਂਗੇ।
ਤੂੰ ਦੇਖ ਆਪਾਂ 25 ਤੇ 25 50।
ਸਭ ਕੁਛ ਸੱਤ ਸੱਤ ਹਾਂ ਦਿਖਾ।
ਨਹੀਂ, 25 25 50 ਤੇ 60 ਹੈ।
ਕੋਈ ਸੱਤ
ਮੇਕਅਪ ਤੋਂ ਬਿਨਾਂ ਸਾਡੇ ਨਾਲ ਸੈੱਟ ਹੋ ਕੇ ਦਿਖਾ।
ਹਾਂ, 60-70 ਕਿਲੋਮੀਟਰ ਹੋ ਗਿਆ। ਮਤਲਬ ਅਸੀਂ ਨਹੀਂ ਤਿੰਨ ਕੁ ਵਾਰੀ ਅਸੀਂ ਜਾਣ ਆਉਣ ਕਰ ਲਿਆ ਵਾ, ਅਜੇ ਤੱਕ ਅਸੀਂ ਤੇਲ ਨਹੀਂ ਪਵਾਇਆ ਬਸ। ਆ ਤੀਜੀ ਵਾਰੀ ਜਾਣ ਡੇ ਅੱਜ ਹਨਾ। ਹਜੇ ਵੀ ਸਾਡੀ ਗੱਡੀ ਮਤਲਬ ਕਹਿੰਦੀ ਨਹੀਂ ਕਿ ਤੇਲ ਪਵਾ ਲਓ।
ਅਸੀਂ ਬੋਲ ਰਹੇ।
ਅਸੀਂ ਵੀ ਢੀਠ ਹਾਂ, ਜਿੰਨੀ ਦੇਰ ਐਨ ਜਾਣੀ ਪੀਕ ਤੇ ਸੂਈ ਹੁੰਦੀ ਉਨੀ ਦੇਰ ਨਹੀਂ।
ਚਲੋ ਦੋਸਤੋ, ਨੂੰ ਪਹੁੰਚ ਕੇ ਮਿਲ ਜਾਣ ਕਿੱਥੇ ਚੱਲੇ ਆਪਾਂ ਫਿਰ। ਦੋਸਤੋ, ਪਿੰਡ ਪਹੁੰਚੇ ਜਾਂਦੇ ਦੇਖਿਆ ਆਲੂ ਵਾਲੇ ਪਰੌਂਠੇ। ਓਏ, ਨਾਨੀ ਦੇ ਹੱਥ ਦੇ ਪਰੌਂਠੇ। ਨਾਨੀ ਪਰੌਂਠੇ ਬਣਾ ਕੇ ਦੇ ਰਹੇ ਆਲੂ ਵਾਲੇ।
ਆਹੋ, ਤੂੰ ਪਰੌਂਠੇ ਖਾਣੇ ਆਇਆ ਕਰ।
ਮਾਮੇ, ਸਤਿ ਸ੍ਰੀ ਅਕਾਲ। ਭਾਂਡੇ ਧੋ ਲਓ, ਫੇਰ ਆ ਜਿਓ ਮੇਰੇ ਕੋਲੇ। ਛੇਤੀ ਛੇਤੀ। ਇੱਧਰ ਵਾਲੇ ਉਸਤਾਦ ਜੀ। ਡੈਡੀ, ਸਤਿ ਸ੍ਰੀ ਅਕਾਲ। ਗੁੱਡ ਮਾਰਨਿੰਗ ਕਰਦੇ ਸੁੱਤੇ ਪਏ? ਵਧੀਆ, ਤੁਸੀਂ ਦੱਸੋ।
ਡੈਡੀ ਜੀ, ਸਤਿ ਸ਼੍ਰੀ ਅਕਾਲ।
ਵਧੀਆ ਪੁੱਤ। ਕਰਦੇ ਸੁੱਤੇ ਪਏ ਆ?
ਕੰਮ ਤਾਂ ਗਰਾਊਂਡ ਗਿਆ ਪੁੱਤ।
ਅੱਛਾ। ਸਾਰੇ ਤਾਂ ਉੱਠੇ ਫਿਰਦੇ ਆ, ਭੁੱਲ ਕੇ ਸਾਰੇ ਸੁੱਤੇ ਹੋਣੇ ਆ।
ਕੌਣ ਉੱਠਿਆ ਹੋਇਆ?
ਸਾਰੇ। ਹਾਂਜੀ।
ਉਹ ਲੈ ਗਈ ਪਰ ਮੈਂ ਤੈਨੂੰ ਭਾਂਡਾ ਚਾਹ।
ਪਿੱਛੇ ਪਿੱਛੇ ਨਾ ਨੰਨੇ, ਉਹ ਪੀਲਾ ਕਰੀ ਉਰੇ।
ਉਹ ਮਾਈ ਨੇ ਕਿਹੜਾ?
ਆ ਚੱਕ, ਪੀਲਾ ਕਰੀ ਉਰੇ ਪੁੱਤ।
ਮਾਸੀ ਜਿਮ ਜਾਣ ਲੱਗ।
ਤੁਹਾਡਾ ਭਰਾ ਏ।
ਡੌਲਿਆਂ ਤੇ ਸ਼ੇਰ, ਡੌਲਿਆਂ ਤੇ ਸ਼ੇਰ ਸਿਪਾਹੀ ਫਿਰਦਾ।
ਕੋਈ ਗੱਲ ਨਹੀਂ, ਗਿੱਲਿਆਂ ਨੂੰ ਵੇਖ ਕੀ ਹੈ।
ਮਾਮੀ, ਸਤਿ ਸ਼੍ਰੀ ਅਕਾਲ। ਲੈ।
ਚੱਲ।
ਮਾਮੀ, ਸਤਿ
ਪਰੌਠੇ ਕਹਿੰਦਾ ਵੀ ਪਰੌਠੇ ਬਣਾਓ ਮੇਰੇ ਵਾਸਤੇ।
ਪਰੌਂਠੇ ਬਣਨ ਲੱਗੇ ਅੱਜ, ਨਾਲ ਚਾਹ ਖਾਵਾਂਗੇ, ਨਾਲ ਘਿਓ। ਚਲ ਦੋਸਤੋ, ਬਾਅਦ ਚੋਂ ਮਿਲਦੇ ਆ। ਦੋਸਤੋ, ਅਸੀਂ ਖਾਣ ਲੱਗੇ ਆਲੂ ਦਾ ਪਰੌਂਠਾ ਤੇ ਨਾਲ ਪਾਠ ਚੱਲ ਰਿਹਾ, ਨਾਲ ਐਡਾ ਸੋਹਣਾ ਵੈਦਰ ਹੈ ਦੋਸਤੋ, ਮਜ਼ਾ ਆ ਰਿਹਾ ਦੋਸਤੋ ਆਲੂ ਵਾਲੇ ਪਰੌਂਠੇ ਖਾਣ ਚ। ਤੁਸੀਂ ਇਹਨਾਂ ਦੀ ਰੀਸ ਨਹੀਂ ਕਰ ਸਕਦੇ। ਓਹ ਕਾ ਟੇਸਟ ਦੋਸਤੋ, ਦੇਸੀ ਘਿਓ ਦਾ ਵੀ ਅੱਡ ਹੀ ਟੇਸਟ ਆ।
ਮਾਮੀ ਬਣਾ ਕੇ ਇਹਦੇ ਚੋਂ ਤਾਂ ਨਹੀਂ ਆਉਂਦੀ, ਦੇਖੋ ਕੋਈ ਸਮੈਲ।
ਨਹੀਂ, ਉਹ ਤੋਂ ਤਾਂ ਖੱਟੀ ਖੱਟੀ ਸਮੈਲ ਆਉਂਦੀ ਆ।
ਚਲੋ ਦੋਸਤੋ, ਬਾਅਦ ਚੋਂ ਮਿਲਦੇ ਖਾ ਪੀ ਕੇ।
ਮਾਮੇ ਨੂੰ ਪੁੱਛਣਾ ਗੁਲਾਬ ਜਾਮਣਾ ਖਾਣੀਆਂ ਕਿ ਖਾਣਾ, ਕਹਿੰਦੀ ਮਾਮਾ ਤਾਂ ਗੁਲਾਬ ਜਾਮਣਾ ਖਾਂਦਾ ਵਾ ਬਾਹਲੀਆਂ।
ਬਸ ਗੁਲਾਬ ਜਾਮੁਨ ਖਾਂਦਾ, ਮੂੰਹ ਮਿੱਠਾ ਕਰਨਾ।
ਖੋਲ ਕੇ ਦੇਖ।
ਇੱਥੇ ਗੁਲਾਬ ਜਾਮੁਨ।
ਇੱਥੇ ਕੀ ਆ? ਬਾਬੇ ਨੇ ਕਿਹੜਾ? ਹੈਪੀ ਰਕਸ਼ਾ ਬੰਧਨ।
ਹੈਪੀ ਰਕਸ਼ਾ ਬੰਧਨ। ਨਾਨੀ ਨੂੰ ਕਿਹਾ ਹੁਣ ਅਸੀਂ ਤਾਂ ਲੇਟ ਆ, ਕਹੀਂ ਤਾਂ ਬੰਨ ਤੀ ਰੱਖੜੀ ਫਟਾਫਟ।
ਇਹ ਮਿੱਦੂ ਜਾਂ ਪੈਸੇ ਚੱਕ ਕੇ ਲੈ ਕੇ ਆ।
ਕਿੱਥੇ ਕਿੱਥੇ?
ਆ
ਦੇ ਦੋ ਮੈਨੂੰ।
ਤੇ ਬੰਨ ਲੋ।
ਨਹੀਂ, ਤੂੰ ਮੈਨੂੰ ਦੇ ਦੇ ਬਸ, ਬੰਨਣੀ ਨਹੀਂ, ਮੇਰਾ ਮਨ ਨਹੀਂ ਹੈਗਾ। ਰੱਖੜੀ ਮੈਨੂੰ ਦੇ ਦੇ, ਮੈਂ ਰੱਖ ਲੈਂਦੀ ਕੋਈ ਨਾ।
ਲੈ ਮੈਨੂੰ ਪੈਸੇ ਦੇ।
ਲੈ ਲਓ, ਮੈਂ ਜਾਣਾ ਵੀ
ਤੇ ਫੇਰ ਕਿਸੇ ਰੱਖੜੀ ਤਾਂ ਬੰਨ ਹੀ ਲੈਣੀ ਸੀਗੀ, ਮਨ ਨੂੰ ਕੀ ਆ?
ਨਹੀਂ ਤਾਂ ਕਰ ਲਾ।
ਤੇ ਕਿਹਾ ਵੀ ਜੋ
ਆਏ ਹੋ ਉਹਦੇ ਜਾਣ ਤੋਂ ਬਾਅਦ ਹੋਰ ਕਿਤੇ ਕਾਰ ਵਿਹਾਰ ਨਹੀਂ ਮਨਾਏਗੀ?
ਮੈਂ ਰੱਖੜੀ ਬੰਨਣ।
ਹੋਰ ਕਿੰਨੇ ਕਾਰ ਵਿਹਾਰ ਮਨਾਏ ਉਹਦੇ ਜਾਂ ਬਾਪੂ ਦੇ ਜਾਣ ਤੋਂ ਬਾਅਦ? ਕਹਿੰਦਾ ਰੱਖੜੀ ਦਾ ਤਿਉਹਾਰ ਹੀ ਥੋੜੀ ਮਨਾਉਣ ਲੱਗੇ ਆ।
ਜਿਉਂਦੇ ਬੰਦੇ ਦੀ ਸੁੱਖ ਮਨਾਣੀ ਚਾਹੀਦੀ।
ਉਹੀ ਤਾਂ ਗੱਲ।
ਮੇਰੇ ਤਾਂ ਬੰਦ
ਬੰਨ ਦੇ, ਖੜ ਜਾ।
ਉਹ ਖੜ ਜਾ, ਤੈਨੂੰ ਆਪ ਦੀ ਕਾਹਲੀ ਪਈ ਕਰਨ ਆ ਗਏ।
ਫਰੀਦ ਨਹੀਂ ਬੰਨਣੀ ਗਈ।
ਚਲੋ ਉਧਰ ਕਰਨ ਦੇ, ਉਧਰ ਬੰਨ।
ਤੈਨੂੰ ਤਾਂ ਪੈਸੇ ਦੇਣੇ ਵੀ ਨਹੀਂ।
ਫਰੀਦ ਨਹੀਂ ਬੰਨਣੀ
ਤੈਨੂੰ ਤਾਂ ਦਿਨਾ, ਤੇਰਾ ਤਾਂ ਬਣਾਉਣੀ ਨਹੀਂ। ਨਿਕਲ ਤੂੰ।
ਚੱਲ ਠੀਕ ਹੈ।
ਅੱਛਾ ਉਸਤਾਦ ਜੀ ਆ ਗਏ। ਕੀ ਹਾਲ ਚਾਲ ਜੀ ਦੋਸਤੋ?
ਨਹੀਂ ਨਹੀਂ, ਉਸਤਾਦ ਜੀ ਥੋੜੀ। ਚਲੋ ਸਤਿ ਸ੍ਰੀ ਅਕਾਲ ਜੀ, ਕਿਵੇਂ? ਵਧੀਆ। ਕਿੱਥੋਂ ਆਇਆ? ਅੱਛਾ, ਤੂੰ ਗਿੱਲਾ ਜਿਹਾ ਕਾਹਤੋਂ ਆਇਆ ਪਿਆ?
ਗਰਾਊਂਡ 'ਚ ਆਇਆ ਮੈਂ। ਆ ਫੜ ਹੱਥ ਫੋਨ ਮਾਸਟਰ ਨੂੰ ਤੌਲੀਆ ਦੇ।
ਹਾਂ, ਮੈਂ ਆ ਗਿਆ ਨਾ
ਤੁਸੀਂ ਰੁਕਣਾ ਤੇ ਠਹਿਰ ਕੇ ਜਾਉਂਗੇ ਘਰ?
ਜਾ ਜਲਦੀ ਨਾ ਆ ਗਿਆ।
ਠਹਿਰ ਕੇ ਜਾਉਂਗੇ?
ਬਸ ਅਸੀਂ ਵੀ ਚਲੇ ਜਾਣਾ ਹੁਣੀ। ਹਾਂ।
ਹੁਣ ਆਏ ਤਾਂ ਅਸੀਂ ਵੀ ਕਹਦੇ ਸਾਡੇ ਰੱਖੜੀ ਬੰਨ੍ਹਣ ਵਾਲੇ ਹੈ ਨਹੀਂਗੇ।
ਐਵੇਂ ਨਹੀਂ ਹੁੰਦਾ।
ਜੇ ਤਾਂ ਹੋਵੇ ਨਾ ਫੇਰ ਮੰਨ ਲਈਏ ਵੀ ਹਾਂ ਵੀ
ਕਾਲ ਖਾ ਗਿਆ ਮੰਮਾ।
ਆਇਆ ਸੁਣ।
ਉਹ ਕੁੜੀਆਂ
ਚਲੋ ਦੋਸਤੋ, ਬਾਅਦ ਚੋਂ ਮਿਲਦੇ ਆ।
ਬੰਦ ਡੈਡੀ ਦੇ ਬੰਨ ਰੱਖੜੀ।
ਕੀਜੀਏ ਪ੍ਰੋਗਰਾਮ। Good morning.
ਆਇਆ ਸੀ, ਮੈਂ ਤੇਰੇ ਪੇ ਬੰਨੀ ਹੈ।
ਪਹਿਲਾਂ ਕਾਚੀਆਂ ਖਾਲੀ ਹੋ ਜਾਂਦਾ, ਇੱਕ ਮਿੰਟ।
ਬੰਦੇ ਵੇਲ।
ਖਾਲੀ ਹੋ ਯਾਰ, ਦੋ ਬੰਦੇ ਬੰਦੇ ਇਕੱਲੇ ਇਕੱਲੇ ਆਏ ਹੋਏ ਸਵੇਰੇ ਹੀ ਆ ਕੇ ਢਾਲੇ ਰੱਖੜੀਆਂ ਤੇ ਬਰਫੀ ਖਾਓ।
ਦੋਂਦੀ ਰਹਿ।
ਆ ਵੀਰੇ ਦੇ ਬੰਨ ਇੱਧਰ।
ਆ ਚੱਕ ਗੁਲਾਬ ਜਾਮਣ। ਉਹ ਬਰਫੀ ਨਹੀਂ ਖਵਾਈਗੀ ਪਾਪੇ ਨੂੰ, ਬਰਫੀ ਨਹੀਂ ਖਵਾਈਗੀ, ਦੇਖ ਲਾ।
ਲੈ ਯਾਰ, ਇਹ ਗੱਲ ਕੀ ਕੀਤੀ ਆ?
ਓਏ ਆ ਚੱਕ ਪਾਪਾ, ਮੂੰਹ ਚ ਟੰਗਦੀ ਪਾਪੇ ਨੂੰ ਸਾਰੇ। ਆ ਵੀਰੇ ਦੇ ਵੀ ਬੰਨ।
ਸਿਮੇ ਚੱਲ ਪੁੱਤ ਉੱਠ।
ਅਰੇ ਸਿਮੇ, ਤੇਰੇ ਵਾਸਤੇ ਵੀ ਰੱਖੜੀ ਲਿਆਂਦੀ, ਦੇਖ ਕਿੰਨੀ ਸੋਹਣੀ। ਤੇਰੀ ਤੀਆਂ ਲੰਘ ਗਈਆਂ ਕਿ ਆਉਣੀਆਂ ਨੇ?
ਕੱਲ ਹੀ ਸੀਗੀਆਂ।
ਲੈ, ਮੈਂ ਕਿਹਾ ਆ ਤੀਆਂ ਤੇ ਬੰਨ ਕੇ ਚੱਲ।
ਗਏ ਨਹੀਂ ਕਿਤੋਂ?
ਭੈਣ ਬੰਨ।
ਚੱਲ।
ਚੱਲ।
ਚੱਲ ਨਿਕਲ।
ਦੱਸ ਕੀ ਖਾਣਾ?
ਮੂੰਹ ਤਾਂ ਦਿਖਾ ਦੇ ਵਿਚਾਰੇ ਦਾ।
ਅੱਛਾ।
ਆਵੇ ਆਵੇ ਡੱਬਾ ਪਿਆ, ਇਹਨੂੰ ਵੀ ਉਹ ਕਰ ਲੈ, ਸੁੱਚਾ ਨਾ ਰੱਖੋ, ਸੁੱਚਾ ਨਾ ਰੱਖਿਓ।
ਖਾ ਲੈ, ਖਾ ਲੈ।
ਖੋਲੋ ਨਾ।
ਮੈਂ ਕਿਹਾ ਕਾਹਨੂੰ ਕਰ ਆਹ ਭੈਣ ਦੇ ਵੀ ਬੰਨ ਇਹਦੇ।
ਵਾਰੀ ਵਾਰੀ ਉੱਠ ਉੱਠ ਕੇ ਇੱਧਰ ਆਈ ਜਾਓ।
ਆ ਸਿੰਮੇ, ਉਹਦੇ ਮਨਿੰਦਰ ਦੇ ਵੀ ਪੁੱਤ ਬੰਨ ਲਈ।
ਮੈਂ ਕਿਤੇ ਮਿੱਠਾ ਖਾਣਾ।
ਇੱਥੇ ਬਹਿ ਜਾ ਦੋਨੇ ਜਣੇ, ਦੋਨੇ ਭੈਣੇ, ਦੋਨੇ ਭੈਣ ਭਾਈ ਬਹਿ ਜਾ ਇੱਥੇ ਬੰਦ ਵੀ
ਮੈਂ ਨਹਾਉਣਾ ਜਾ ਕੇ ਹੁਣ, ਮੈਂ ਹੁਣ ਹੈ ਘਾਹ ਘੂ ਲੱਗੇ ਮੇਰੇ ਨਾਲ ਦੁਕਾਨ।
ਘਾਹ ਘੂ ਲੱਗਿਆ ਤਾਂ ਘਾਹ ਘਾਹ ਚੁੱਕ ਕੇ ਆਇਆ।
ਘਾਹ ਚੁੱਕ ਕੇ ਆਇਆ।
ਸੋਹਣਾ ਵਾ।
500 ਮੰਮਾ ਦਾ, 500 ਤੇਰਾ ਵਾ, ਠੀਕ ਆ?
ਚਲੋ।
ਕੱਪੜੇ ਤੈਨੂੰ ਫੇਰ ਲੈ ਕੇ ਦੇਵਾਂਗੇ ਹੁਣ।
ਕੋਈ ਗੱਲ ਨਹੀਂ, ਕੱਪੜੇ।
ਮੇਰੀ ਵਾਰੀ ਆ ਗਈ ਮਾਸੀ ਫਿਰ।
ਅਰੇ ਕੌਣ ਕੌਣ ਰਹਿ ਗਿਆ?
ਬਸ ਐਂ ਫੜ ਕੇ ਰੱਖਾਂ।
ਉੱਥੇ ਬੈਠ।
ਸਿੰਮੀ।
ਸਿਮੇ, ਲੱਕੜੀ ਬੰਦ ਪੁੱਤ ਵੀਰੇ ਦਾ।
ਆਹੋ, ਛੇਤੀ ਆ ਜਾ, ਮੈਂ ਕਿਤੇ ਹੋਰ ਵੀ ਜਾਣਾ।
ਤੁਮ ਪਿੱਛੇ ਨੂੰ ਹੱਥ ਦੂਜਾ।
ਕੀ?
ਚੁੰਨੀ ਕਰ ਪੁੱਤ ਪਿੱਛੇ ਨੂੰ।
ਚੁੰਨੀ ਚੁੰਨੀ ਬੀਬੀ ਬਣੀ ਹੋਈ।
ਸੁੱਤੇ ਪਏ ਉੱਠ ਕੇ, ਸੁੱਤੇ ਪਏ ਉੱਠ ਕੇ ਰੱਖੜੀਆਂ ਬੰਨਣ ਲੱਗ ਗਏ।
ਆ ਜਾ ਸਿਮੇ, ਇੱਧਰ ਨੂੰ ਮੂੰਹ ਕਰ।
ਨਹਾ ਕੇ ਤਾਂ ਮੈਂ ਵੀ ਨਹੀਂ ਆਇਆ।
ਉਹ ਰੱਖੜੀ ਜੀ ਬੋਲੀ ਜਾਂਦਾ, ਬਲੌਗ ਚ ਹੀ ਆ ਜਾਣਾ ਉਹ ਨਾ ਕੇ ਤਾਂ ਮੈਂ ਵੀ ਨਹੀਂ ਆਇਆ।
ਕੋਈ ਨਾ, ਮੈਂ ਹੀ ਐਡਿਟ ਕਰਨਾ, ਮੈਂ ਕੱਟ ਲੈਣਾ।
ਆ ਵੇ ਉਹ ਖਰਾਬ ਆ ਇਹ।
ਬਿਨਾਂ ਹੱਥ ਵਾਲੀ ਆ। ਸਾਰਾ ਤਾਂ ਮੰਨ ਲਿਆ ਤਾਂ ਕਰ ਫੇਰ ਵੀ ਨਹੀਂ ਹੁੰਦੇ।
ਮੈਂ ਚਾਹ ਪਾਈ ਨਹੀਂ, ਚੱਲ ਮੈਂ ਪਹਿਲਾਂ ਰੱਖੜੀ ਦਾ ਕੰਮ ਮੁਕਾ ਲਓ, ਫਿਰ ਆਪਾਂ ਪੀਨੇ ਇਕੱਠੀ ਚਾਹ।
ਹੋਰ ਖਾ ਲੈਣਾ।
ਇਹਨਾਂ ਨੇ ਪਰੌਂਠੇ ਖਾ ਲਏ, ਚਾਹ ਪੀ ਲਈ ਹੈ, ਬਸ ਠੀਕ ਆ।
ਚਲੋ ਆਪਾਂ ਚੱਲਦੇ ਹਾਂ। ਨੌ ਐਡੀਟਰ ਕੇ ਨਟ ਖੋਲ।
ਨਟ ਖੋਲਣੇ, ਐਡੇ ਐਡੇ ਨੌ ਰੱਖ ਕੇ ਕਹਿੰਦਾ ਨਟ ਖੋਲਣੇ, ਮੋਟਰ ਖੋਲਣ ਜਾਣਾ।
ਨਹੀਂ ਨਹੀਂ, ਕੱਲ ਇਹਨੇ ਰੱਖੜੀਆਂ ਸੀ ਨਾ, ਇਹਨੇ ਇਜਾਜ਼ਤ ਲਈ ਸੀ ਟੀਚਰ ਉਸ ਤੀਆਂ ਸੀ।
ਆ ਇੱਥੇ ਉਹ ਤਾਂ ਇਹਦੇ ਬੰਨ ਲੈ ਭੈਣ ਦੇ।
ਕਿਹਦੇ ਬੰਨਦੇ?
ਤੇਰੇ।
ਪੱਤ ਬਣਾ ਲੈ ਭਾਈ।
ਨਾਨੀ ਦੇ ਬੰਨਾ।
ਨਾਨੀ ਦੇ ਬੰਨ।
ਸਾਰੇ ਖਾ ਲਾ।
ਭੈਣ ਦੇ ਵੀ ਪਾ ਮੂੰਹ ਚ।
ਤੂੰ ਵੀ ਖਾ ਲਾ।
ਸਾਰੇ ਛੱਡਤੀ ਉਹਨੇ ਵੀ।
ਮੈਂ ਬਸ ਬਣਾ ਲਈ ਯਾਰ।
ਉਹ ਵੀ ਨਹੀਂ ਖਾਂਦੀ, ਤਾਂ ਹੀ ਉਹ ਮਾਮੇ ਨੂੰ ਖਵਾ ਕੇ ਆਈ ਅੱਗੇ।
ਚਲੋ ਦੋਸਤੋ, ਰੱਖੜੀਆਂ ਬੰਨ ਲਈਆਂ, ਬਾਅਦ ਚੋਂ ਮਿਲਦੇ ਆ, ਬਾਏ ਬਾਏ।
ਹੁਣ ਕਿਵੇਂ ਕਰਾਂ ਫਿਰ ਮੈਂ?
ਉਹ ਲਾ ਲੈ।
ਆਈ ਕਰਤਾ ਮੈਂ ਨਾ, ਚੱਕ ਫੜ।
ਬਣਾ ਲੈ ਭੈਣੇ।
ਸੋਹਣੇ ਲੱਗਦੇ ਆ।
ਤਿਉਹਾਰ ਤਾਂ ਕੁੜੀਆਂ ਦੇ ਆਉਂਦੇ ਰਹਿਣ, ਪਰਮਾਤਮਾ ਤੰਦਰੁਸਤ ਰੱਖੇ, ਕਮਾਈਆਂ 'ਚ ਬਰਕਤਾਂ ਪਾਵੇ ਸਭ ਦੇ।
ਔਰ ਆਹ ਬੜੇ ਦੇਤੇ ਹਨਾ, ਆਹ ਦੇਖੋ ਫੁੱਲ ਜਿਹਾ
ਆ ਲਾਟੂ ਜੇ।
ਹੁਣ ਪਾਪਾ ਹੈ ਨਹੀਂਗਾ।
ਪਰ ਪਾਪਾ ਬਣ
ਆ ਜਾ। ਠੀਕ ਠਾਕ? ਕਿੱਥੇ ਚੱਲੇ ਹੋ? ਕਿਤੇ ਨਹੀਂ ਚੱਲੇ ਗਏ, ਇਹ ਚੱਲੇ ਆ, ਰਮਨ ਹੁਣੀ ਆਏ ਹੋਏ ਸੀਗੇ। ਅੱਛਾ, ਇੱਥੇ ਆਣਾ। ਇਧਰ ਆ, ਪਾਪੇ ਨੂੰ ਲੁੱਟੀ ਜਾਂਦੀਆਂ ਨੇ।
ਕੋਈ ਨਹੀਂ। ਹਾਂਜੀ।
ਕਿੰਨੀ ਕਮਾਈ ਹੋ ਗਈ ਨੇ? ਕਿੰਨੀ ਕਮਾਈ ਹੋ ਗਈ ਦਿੱਤੇ?
ਠੀਕ ਆ।
ਤੇਲ ਪਵਾਉਣਾ ਸਾਡੀ ਗੱਡੀ 'ਚ, ਫੇਰ ਲੈ ਕੇ ਜਾਣਾ ਸੀ।
ਕੋਈ ਨਾ, ਮੈਂ ਆਟੋ ਚੜ੍ਹ ਕੇ ਆ ਜਾਊਂਗਾ।
ਹਾਏ, ਇੰਨੇ ਸੋਹਣੇ ਰੋਡ ਬਣ।
ਤੇ ਦੋਸਤੋ, ਪੀਰ ਬਾਬਾ ਜੀ ਆਪਾਂ ਮੱਥਾ ਟੇਕ ਕੇ ਤੁਰ ਪਏ ਤੇ ਹੁਣ ਪੈ ਗਏ ਆਲਸ ਤੇ ਜ਼ੋਰ ਵੀ।
ਆਲੂ ਵਾਲੇ ਪਰੌਂਠੇ ਖਾ ਕੇ ਇਹਨੂੰ ਆਲਸ ਪੈ ਜਾਂਦੀ ਹੈ।
ਯੈਸ ਗਾਇਸ।
ਹੁਣ ਘਰੇ ਜਾ ਕੇ।
ਬਟ ਗਾਇਸ, ਨਾਨੀ ਵਰਗੀ ਰੀਸ ਕੋਈ ਨਹੀਂ ਕਰ ਸਕਦਾ।
ਯੈਸ।
ਨਾਨੀ ਵਰਗੀ ਕਿ ਨਾਨੀ ਦੇ ਪਰੌਂਠੇ ਵਰਗੀ?
ਨਾਨੀ ਦੇ।
ਨਾਨੀ ਵਰਗੀ ਤੇ ਨਾਨੀ ਦੇ ਪਰੌਂਠੇ ਵਰਗੀ। ਸੁਸਤੀ ਪਈ ਅੰਮਾ।
ਤੈਨੂੰ ਤਾਂ ਪਈ ਰਹਿੰਦੀ ਆ ਹਰ ਵਕਤ।
ਆ ਜਾ ਇੱਕ ਵਾਰੀ ਸਾਨੂੰ।
ਚਲ ਦੋਸਤੋ, ਘਰ ਚੱਲ ਕੇ ਮਿਲਦੇ ਹਾਂ ਆਪਾਂ। ਸੋ ਕੇ ਇੱਥੇ ਘਰ।
ਹੁਣ ਮੈਂ ਆ
ਕੇ
ਤੇ ਦੋਸਤੋ, ਘਰੇ ਆਪਾਂ ਆ ਗਏ ਤੇ ਆ ਕੇ ਪੈਸੇ ਹੋਣ ਲੱਗ ਗਏ ਇੱਧਰ ਵੰਡੋ ਵੜਾਈ। ਆਪਾਂ ਆਪਣੇ ਪੈਸੇ ਕੱਢ ਲਏ ਦੋਸਤੋ।
KAM।
ਚਲੋ, ਮੈਂ ਮੁੰਡਾ ਪਰ ਮੈਨੂੰ ਫਿਰ ਵੀ ਥੋੜੇ ਬਹੁਤ ਪੈਸੇ ਮਿਲ ਗਏ। ਆਹ ਦੇਖੋ।
AMAY।
ਅੰਮਾ, ਤੁਹਾਨੂੰ ਕਿੰਨੇ ਇੱਥੇ?
KAMIYAI।
ਇਹ ਚੁੱਪ ਕਰ ਜਾ, ਅਨਪੜ੍ਹ ਗਵਾਰ।
ਮੇਰੇ ਕੋਲੇ ਤਾਂ ਆ ਗਿਆ 15 ਤੇ ਆ 2000।
ਰੀ ਤੇਰੇ ਕੋ?
ਮੇਰੇ ਕੋਲ 2100 ਰੁਪਏ।
ਗਾਇਸ, ਗਰੀਬ ਕੋਲੇ 350 ਹੀ ਆ। ਜਿੰਨਾ ਦਿੱਤਾ ਮਾਲਕ ਨੇ ਸੈਟੀਸਫਾਈ।
ਮਾਲਕ ਨੇ ਦਿੱਤਾ, ਤੂੰ ਕਿਹੜਾ ਕਮਾ ਕੇ ਲਿਆਇਆ ਵਾ?
ਆ ਤਾਂ ਮੈਂ ਆਪਣੇ ਕੋਲ ਰੱਖਣਾ, ਕਦੀ ਬੰਦੇ ਨੂੰ ਲੋੜ ਪੈ ਜਾਂਦੀ ਹੈ।
ਆ ਦੇਖੀ, ਹੁਣ ਤਿੰਨ ਥਾਈਂ ਪੈਸੇ ਵੰਡੇ ਗਏ ਆ, ਗਲਤ ਗੱਲ ਆ।
ਕਿਉਂ? ਮੈਨੂੰ ਮੇਰਾ ਪੂਰਾ 2600 ਰੁਪਏ ਚਾਹੀਦਾ ਹੁਣ, ਜਿੱਦਾਂ ਮਰਜ਼ੀ ਕਰਕੇ ਦੋ ਮੈਨੂੰ।
ਲੈ। ਲੈ ਆਓ ਸਾਰੇ, ਮੈਨੂੰ ਫੜਾ ਦਿਓ ਫਿਰ, ਕਿਤੇ ਨਹੀਂ ਵੰਡੇ ਜਾਂਦੇ।
ਆ ਲੈ ਇੱਧਰ, 100 ਰੁਪਏ ਮਾਮੇ ਨੇ ਦਿੱਤਾ, 1000 ਰੁਪਏ ਡੈਡੀ ਨੇ ਦਿੱਤਾ, ਠੀਕ ਆ, 500 ਰੁਪਏ ਕਰਨ ਨੇ ਦਿੱਤਾ, 500 ਰੁਪਏ ਨਾਨੀ ਨੇ ਦਿੱਤਾ।
ਤੇ ਪੂਰੇ ਆ।
ਨਹੀਂ, ਕਰਨ ਨੇ ਤਾਂ 1000 ਰੁਪਏ ਦਿੱਤਾ ਸੀ ਮੈਨੂੰ।
ਤੇ 500 ਮੰਮਾ ਦਾ ਵੀ ਸੀਗਾ।
500 ਮੇਰਾ ਸੀ।
ਹਾਲੇ ਸ਼ੁਕਰ ਕਰ ਮੈਂ ਨਹੀਂ ਹਿੱਸੇ ਪਾਏ, ਤੇਰੇ ਕੋਲ ਤਾਂ ਰਹਿ ਰਹਿ 1000 ਰੁਪਏ ਜਾਣਾ ਸੀ।
ਆ ਫੋਨ ਦੇਈ ਨਾ।
ਕਿਆ?
ਦੇ ਤਾਂ ਸਹੀ ਫੋਨ।
ਚਲੋ ਦੋਸਤੋ, ਬਾਅਦ ਚੋਂ ਮਿਲਦੇ ਅਮਨ।